Amritsar Airport ਦੇ ਉੱਤੇ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਅਚਾਨਕ ਹੀ ਏਅਰਲਾਈਨ ਦੇ ਵੱਲੋਂ ਦੁਬਈ ਦੀ ਫਲਾਈਟ ਕੈਂਸਲ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ 4 ਵਜੇ ਦੁਬਈ ਨੂੰ ਉਡਾਨ ਭਰੀ ਜਾਣੀ ਸੀ ਏਅਰ ਇੰਡੀਆ ਦੇ ਜਹਾਜ਼ ਦੇ ਵੱਲੋਂ, ਪਰ ਉਸ ਤੋਂ ਪਹਿਲਾਂ ਹੀ 1 ਵਜੇ ਦੇ ਕਰੀਬ ਏਅਰ ਇੰਡੀਆ ਦੇ ਵੱਲੋਂ ਇਸ ਜਹਾਜ਼ ਦੀ ਉਡਾਨ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਪਹੁੰਚੇ ਯਾਤਰੀਆਂ ਦੇ ਵੱਲੋਂ ਜ਼ੋਰਦਾਰ ਹੰਗਾਮਾ ਕੀਤਾ ਜਾਂਦਾ ਹੈ, ਨਾਅਰੇਬਾਜ਼ੀ ਕੀਤੀ ਜਾਂਦੀ ਹੈ ਤੇ ਉੱਥੇ ਹੀ ਏਅਰਪੋਰਟ ਅਥਾਰਟੀ ਦੇ ਬਾਰੇ ਵੀ ਬੋਲਿਆ ਜਾਂਦਾ ਹੈ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਨਾ ਤਾਂ ਫਲਾਈਟ ਵਾਲੇ ਕੋਈ ਸਹੀ ਜਵਾਬ ਦੇ ਰਹੇ ਨੇ, ਨਾ ਹੀ ਏਅਰਪੋਰਟ ਅਥਾਰਟੀ ਜਿਹੜਾ ਉਹਨਾਂ ਨੂੰ ਕਿਸੇ ਸਹੀ ਤਰੀਕੇ ਦੇ ਨਾਲ ਜਵਾਬ ਦੇ ਰਿਹਾ, ਨਾ ਹੀ ਗਾਈਡ ਕਰ ਰਿਹਾ। ਉਹਨਾਂ ਕਿਹਾ ਕਿ ਸਾਡਾ ਪਹਿਲਾਂ ਵੀ ਕਈ ਵਾਰ ਬਹੁਤ ਨੁਕਸਾਨ ਹੋਇਆ ਹੈ। ਏਅਰ ਇੰਡੀਆ ਦੀ ਫਲਾਈਟ ਲਗਾਤਾਰ ਪਿਛਲੇ 3 ਦਿਨਾਂ ਤੋਂ ਕੈਂਸਲ ਹੁੰਦੀ ਜਾ ਰਹੀ ਹੈ। 19 ਅਪ੍ਰੈਲ ਨੂੰ ਜਿਹੜਾ ਮੁੜ ਤੋਂ ਉਡਾਨ ਦਾ ਸਮਾਂ ਦਿੱਤਾ ਗਿਆ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਵੀ ਯਾਤਰੀਆਂ ਨੂੰ ਕਿਸੇ ਵੀ ਤਰੀਕੇ ਦੀ ਅਕੋਮੋਡੇਸ਼ਨ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ, ਜਿਸ ਕਰਕੇ ਉੱਥੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ।
ਅਸੀਂ ਟੋਰਾਂਟੋ ਜਾਣਾ ਆ ਅਤੇ ਅਸੀਂ ਟਿਕਟਾਂ ਕਰਾਈਆਂ, ਅਸੀਂ ਪੰਜ ਜਣੇ ਆ।
ਅਸੀਂ ਆਏ
ਆਲਰੇਡੀ ਸਾਡੇ 5 ਲੱਖ ਤੋਂ ਉੱਪਰ ਦੀਆਂ ਟਿਕਟਾਂ ਹੋਈਆਂ ਅਤੇ ਹੁਣ ਅਸੀਂ ਜੇ ਦੁਬਾਰਾ ਕਰਾਉਂਦੇ ਪਏ ਹਾਂ, ਸੋ ਸਾਡੀਆਂ 8-9 ਲੱਖ ਦੀਆਂ ਹੁੰਦੀਆਂ ਪਈਆਂ ਦੁਬਾਰਾ ਪੰਜ ਜਣਿਆਂ ਦੀਆਂ। ਅਤੇ ਇਹ ਸਾਨੂੰ ਕਹਿੰਦੇ ਕਿ ਰਿਫੰਡ ਲੈ ਲਓ ਜਿਹੜਾ ਕਿ ਦੁਬਈ ਤੱਕ ਆ, ਅੰਮ੍ਰਿਤਸਰ ਤੋਂ ਦੁਬਈ ਤੱਕ।
ਅਗਲਾ ਕੁਛ ਨਹੀਂ ਹੁੰਦਾ।
ਅਤੇ ਉਹਦਾ ਅਸੀਂ ਕੀ ਕਰਾਂਗੇ? ਕਿੰਨਾ ਜ਼ਿਆਦਾ ਸਾਨੂੰ ਘਾਟਾ ਪੈਂਦਾ ਪਿਆ।
ਤੇ ਦੁਬਈ ਤੱਕ ਦਾ ਰਿਫੰਡ ਦੱਸਦੇ ਨੇ।
ਅਤੇ ਅੱਗੇ ਵੀ ਸਾਡਾ ਕੰਮ ਕੁੰਮ ਦਾ ਹਿਸਾਬ ਹੈ ਕਿ ਸਾਨੂੰ ਉਨੀਆਂ ਕੁ ਛੁੱਟੀਆਂ ਮਿਲੀਆਂ, ਅਸੀਂ ਉੱਥੇ ਜਾ ਕੇ ਵੀ ਜੁਆਇਨ ਕਰਨਾ ਹੈ ਅਤੇ ਅਗਲਿਆਂ ਦਾ ਵੀ ਸਾਨੂੰ ਮਤਲਬ ਮਾੜਾ ਇਫੈਕਟ ਪੈਂਦਾ ਆ ਕਿ ਤੁਸੀਂ ਆਏ ਨਹੀਂ ਟਾਈਮ 'ਤੇ।
ਤੇ ਤੁਸੀਂ ਇੱਥੋਂ ਦੁਬਈ ਸਟੇ ਕਰਕੇ ਫਿਰ ਅੱਗੇ ਜਾਣਾ ਸੀ?
ਹਾਂਜੀ, ਦੁਬਈ ਸਟੇ ਕਰਕੇ ਅੱਗੇ ਜਾਣਾ ਸੀ ਅਸੀਂ ਟੋਰਾਂਟੋ।
ਅਧਿਕਾਰੀਆਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਜਾਂ ਕੋਈ ਜਵਾਬ ਦਿੱਤਾ?
ਕੋਈ ਨਹੀਂ, ਉਹ ਬਸ ਉਹ ਕੁਛ ਨਹੀਂ ਸੁਣਦੇ ਪਏ। ਉਹ ਬਸ ਇਹੀ ਕਹਿੰਦੇ ਤੁਸੀਂ ਦੁਬਈ ਤੱਕ ਸਾਡੇ ਕੋਲ ਰਿਫੰਡ ਲੈ ਲਓ। ਉਹ ਰਿਫੰਡ ਦਾ ਅਸੀਂ ਕੀ ਕਰੀਏ? ਐਡੀਆਂ ਸਾਡੀਆਂ ਮਹਿੰਗੀਆਂ ਟਿਕਟਾਂ ਹੋਈਆਂ, ਜਾਂ ਤਾਂ ਸਾਨੂੰ ਸਾਰਾ ਰਿਫੰਡ ਕਰਨ ਫਿਰ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ? ਕਾਫੀ ਦੇਰ ਤੱਕ ਖਲੋਤੇ ਹੋ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਣਾ ਬੱਚਿਆਂ ਦੇ ਨਾਲ। ਅੱਗੇ ਕਿੰਨਾ ਔਖਾ ਹੁੰਦਾ ਆ,
ਆ 6 ਮੰਥ ਦੀ ਬੱਚੀ ਆ।
ਅੱਗੇ ਕਿੰਨਾ ਔਖਾ ਹੁੰਦਾ ਬੱਚਿਆਂ ਦੇ ਨਾਲ। ਅਤੇ ਇਹ ਕਹਿੰਦੇ ਕਿ ਸਾਡੇ ਕੋਲ ਦੁਬਈ ਤੱਕ ਦਾ ਰਿਫੰਡ ਲੈ ਲਓ, ਜਾਂ ਸਾਨੂੰ ਸਾਰਾ ਰਿਫੰਡ ਕਰਨ ਜਾਂ ਸਾਡੀਆਂ ਟਿਕਟਾਂ ਕਰਾ ਕੇ ਦੇਣ ਫਿਰ ਅੱਗੇ।
ਤੇ ਵੀਰੇ ਅਸੀਂ ਕੱਲ੍ਹ ਵੀ ਸਾਡੀ ਫਲਾਈਟ ਸੀਗੀ, ਮਤਲਬ 17 ਤਰੀਕ ਦੀ ਸੀਗੀ, ਮਤਲਬ ਇਹਨਾਂ ਨੇ ਮਤਲਬ ਦੂਜਾ ਕਰ ਦਿੱਤਾ, ਕਹਿੰਦੇ ਵੈਦਰ ਮਤਲਬ ਸਹੀ ਨਹੀਂ ਹੈਗਾ। ਅਸੀਂ ਮੰਨ ਕੇ ਚਲੋ ਠੀਕ ਹੈ, ਅਸੀਂ ਉੱਧਰੋਂ ਆਏ ਹਾਂ, ਠੀਕ ਆ, ਤੇ ਮਤਲਬ ਮੰਨ ਗਏ। ਅੱਜ ਫਿਰ ਇਹਨਾਂ ਨੇ ਵਾਪਸ ਸਾਨੂੰ ਕਿਹਾ, ਕਹਿੰਦੇ ਮਤਲਬ ਅੱਜ ਆ ਜਾਓ। ਸਾਨੂੰ ਅਸੀਂ ਇੱਥੇ ਪਹੁੰਚਣ ਲੱਗੇ, ਅੱਧਾ ਘੰਟਾ ਮੈਸੇਜ ਪਹਿਲਾਂ ਆਇਆ, ਕਹਿੰਦੇ ਤੁਹਾਡੀ ਫਲਾਈਟ ਕੈਂਸਲ ਹੋ ਗਈ ਆ, ਠੀਕ ਆ। ਆਹ ਮਤਲਬ ਏਅਰ ਇੰਡੀਆ ਐਕਸਪ੍ਰੈਸ ਹੈ, ਠੀਕ ਹੈ ਜੀ। ਮਤਲਬ ਉੱਧਰੋਂ ਮਤਲਬ ਹੁਣ ਸਾਨੂੰ ਕਹਿੰਦੇ ਮਤਲਬ ਤੁਸੀਂ ਕੁਛ ਨਹੀਂ, ਸਾਡਾ ਅਸੀਂ ਹੱਲ ਨਹੀਂ ਕਰ ਸਕਦੇ। ਵੀਰੇ ਮੇਰੀ ਉੱਥੇ ਪਹਿਲਾਂ ਦੁਬਈ ਜਾਣਾ, ਦੁਬਈ ਤੋਂ ਮੇਰੇ ਅੱਗੇ ਉੱਥੇ ਟੋਰਾਂਟੋ ਦੀ ਆਪਣ ਜਾਣਾ ਹੈ, ਠੀਕ ਆ, ਆਪਣੇ ਟੋਰਾਂਟੋ ਤੱਕ। ਤੇ ਹੁਣ ਮੈਂ ਦੱਸੋ ਕੀ ਹੱਲ ਕਰ ਸਕਦੇ? ਇਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ। ਇਹਨਾਂ ਦੇ ਮੈਨੇਜਰ ਮੂਜਰ ਸਾਰੇ ਭੱਜ ਗਏ ਤੇ ਕੋਈ ਗੱਲਬਾਤ ਨਹੀਂ ਕਰ ਰਿਹਾ ਹੈਗਾ। ਸਾਰੇ ਬੰਦੇ ਪਰੇਸ਼ਾਨ ਹੋ ਰਹੇ ਜੀ ਇੱਥੇ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਏਅਰਪੋਰਟ?
ਕੋਈ ਨਹੀਂ ਦਿੱਤੀ ਵੀਰੇ। ਅੱਧਾ ਘੰਟਾ ਪਹਿਲਾਂ ਮੈਸੇਜ ਆਇਆ ਸਾਨੂੰ, ਕਹਿੰਦੇ ਮਤਲਬ ਤਾਂ ਆਹ ਤੁਹਾਡੀ ਫਲਾਈਟ ਕੈਂਸਲ ਆ। ਤੇ ਨਾ ਹੁਣ ਸਾਡਾ ਹੁਣ ਵੀਰੇ ਬਾਹਰ ਵੀ ਹੁੰਦਾ ਸਾਰਾ ਕੁਛ, ਮਤਲਬ ਫਲਾਈਟਾਂ ਕੈਂਸਲ ਹੋ ਜਾਂਦੀਆਂ, ਉਹ ਸਾਰਾ ਕੁਛ ਮਤਲਬ ਕਰਕੇ ਦਿੰਦੇ ਨੇ ਸਾਰਾ ਕੁਛ। ਹੁਣ ਵੀਰੇ ਮੇਰੀ 1:55 ਦੀ ਹੈ, ਸਵੇਰ ਦੀ ਫਲਾਈਟ ਹੈ ਉੱਥੋਂ ਆਪਣਾ ਕੈਨੇਡਾ ਦੀ, ਠੀਕ ਆ। ਹੁਣ ਮੈਂ ਕੀ ਕਰ ਸਕਦਾ ਦੱਸੋ?
ਵੀਰੇ, 6-7 ਲੱਖ ਰੁਪਏ ਦਾ ਨੁਕਸਾਨ ਹੈ ਮੇਰੇ ਇਕੱਲੇ ਬੰਦੇ ਦਾ। ਬਾਕੀ ਹੋਰ ਭਾਜੀ ਉਹਨਾਂ ਦਾ ਪਤਾ ਨਹੀਂ ਕਿੰਨਾ ਆ। ਉਹ ਪੰਜ ਜਣੇ ਆ ਬੰਦੇ, ਉਹ ਵੀ ਕੈਨੇਡਾ ਜਾਣਾ ਉਹਨਾਂ ਨੇ। ਉਹਨਾਂ ਦੇਖ ਲੈ ਕਿੰਨਾ ਨੁਕਸਾਨ ਹੈ ਭਾਜੀ। ਇੱਕ ਟਿਕਟ $3000 ਦੀ ਮਿਲਦੀ ਹੈ ਵੀਰੇ।
ਕੀ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਹੈ ਏਅਰ ਇੰਡੀਆ?
ਬਾਈ ਉਹ ਕਹਿੰਦੇ ਰਿਫੰਡ ਕਰ ਦਿੰਦੇ। ਰਿਫੰਡ ਨਾ ਵੀਰੇ ਕਿ 35,000 ਨਾਲ ਮੇਰਾ ਕੀ ਬਣਨਾ? ਮੇਰਾ 7000 ਦਾ ਨੁਕਸਾਨ ਹੋ ਰਿਹਾ ਹੈ। 7 ਲੱਖ ਦਾ, 7 ਲੱਖ ਦਾ ਨੁਕਸਾਨ ਹੋ ਰਿਹਾ। ਇੱਕ ਬੰਦੇ ਦੀ ਟਿਕਟ ਹੈਗੀ ਹੈ 3-4000 ਡਾਲਰ ਦੀ ਬ్రో। ਹੁਣ ਸਿੱਧੀ ਅਸੀਂ ਕਰਦੇ ਹਾਂ, ਅਸੀਂ ਦੋ ਜਣੇ ਆ ਤੇ ਹੋਰ ਫੈਮਿਲੀ ਵਾਲੇ ਪੰਜ ਪੰਜ ਬੰਦੇ ਬੈਠੇ ਨੇ।
ਅਧਿਕਾਰੀ ਨਾਲ ਗੱਲ ਹੋਈ?
ਸਾਰਿਆਂ ਨੇ ਗੱਲ ਹੋਈ ਆ, ਉਹ ਗੱਲ ਨਹੀਂ ਕਰ ਰਿਹਾ। ਉਹ ਕਿਹੜਾ ਇਹਨਾਂ ਦਾ ਹੈਗਾ ਸਰਦਾਰ ਜੀ, ਇੱਥੇ ਬੰਦਾ ਸੀਗਾ, ਉਹ ਅੰਦਰ ਭੱਜ ਕੇ ਚਲ ਗਿਆ। ਕਹਿੰਦਾ ਮੈਂ ਨਹੀਂ ਕੁਛ ਕਰ ਸਕਦਾ, ਤੁਸੀਂ ਜੋ ਕਰਨਾ ਕਰ ਲਓ। ਕਹਿੰਦੇ ਅਸੀਂ ਤਾਂ ਇਦਾਂ ਹੀ ਕਰ ਸਕਦੇ ਹਾਂ ਕਹਿੰਦਾ।
ਹੱਥ ਖੜੇ ਕਰਦੇ ਆ।
ਹਾਂਜੀ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਬਸ ਅਸੀਂ ਸਾਡੇ ਵੱਲੋਂ ਪ੍ਰੋਟੈਸਟ ਕੀਤਾ ਰਿਹਾ ਕਿ ਜਾ ਰਿਹਾ ਹੈ, ਮਤਲਬ ਸਾਡੀ ਕੋਈ ਹੈਲਪ ਕਰੋ ਸਾਡੀ ਹੋਰ ਵਿੱਚ ਕਿਤੇ। ਹੁਣ ਏਅਰ ਜੈਟ ਉਧਰੋਂ ਆ ਗਈ, ਉਧਰੋਂ ਆ ਡਿਪਾਰਚਰ ਹੋ ਚੁੱਕੀ ਆ, ਹੁਣ ਇੱਥੇ ਪਹੁੰਚੂਗੀ, ਇੱਧਰੋਂ ਵੀ ਜਾਣੀ ਵਾਪਸ। ਠੀਕ ਹੈ ਜੀ।
ਮੇਰਾ ਨਾਮ ਜਸਮਨ ਸਿੰਘ ਹੈ ਜੀ, ਮੈਂ ਬਠਿੰਡੇ ਤੋਂ ਆਇਆ। ਆਹ ਸਾਡੀਆਂ ਚਾਰ ਟਿਕਟਾਂ ਦੁਬਈ ਦੀਆਂ, 28 ਮਾਰਚ ਦੀ ਬੁਕਿੰਗ ਕੀਤੀ ਹੋਈ ਹੈ ਸਾਡੀ, ਤੇ ਐਨ ਮੌਕੇ ਤੇ ਅਸੀਂ ਇੱਥੇ ਜਦੋਂ ਪਹੁੰਚ ਕੇ 11:36 ਤੇ ਸਾਨੂੰ ਮੈਸੇਜ ਆਇਆ ਵੀ ਤੁਹਾਡੀ ਬੁਕਿੰਗ ਕੈਂਸਲ ਹੋ ਗਈ ਆ। ਅਸੀਂ ਕਿੱਧਰ ਜਾਈਏ ਬਈ ਉਦੋਂ ਬਾਅਦ? ਈਵਨ ਕਿ ਜਿਨ੍ਹਾਂ ਦੀ 17 ਤਰੀਕ ਨੂੰ ਕੈਂਸਲ ਹੋਈ ਆ, ਉਹਨਾਂ ਨੂੰ 19 ਤਰੀਕ 'ਚ ਬਿਠਾਤਾ, ਤੇ ਜੇ ਅਸੀਂ 19 ਤਰੀਕ ਦੀ ਟਿਕਟ ਲੈਂਦੇ ਆ ਤਾਂ ਸਾਨੂੰ 65,000 ਦੀ ਮਿਲ ਰਹੀ ਆ। 65,000 ਤਾਂ ਵਰਥ it ਨਹੀਂ ਆ ਨਾ, ਉਹ ਤਾਂ ਬਹੁਤ ਮਹਿੰਗਾ ਹਨਾ। ਜਦ ਸਾਨੂੰ ਓਨੇ ਪੈਸਿਆਂ 'ਚ ਮਿਲਣ ਹਨਾ ਵੀ ਜਾਂ ਸਾਨੂੰ 2-3 ਦਿਨਾਂ ਦੀ ਸਟੇ ਦੇਣ ਇੱਥੇ, ਅਸੀਂ ਰਹਿਣ ਲਈ ਤਿਆਰ ਆ ਵੀ ਠੀਕ ਆ। ਖਰਚਾ ਕੌਣ ਕਰੂਗਾ? 8000 'ਚ ਅਸੀਂ ਗੱਡੀ ਕਰਾ ਕੇ ਆਏ ਆ ਵੀਰੇ ਬਠਿੰਡੇ ਤੋਂ, ਉਹਦਾ ਖਰਚਾ ਕੌਣ ਪੇ ਕਰੂਗਾ? ਹੁਣ ਦੋ ਗੱਡੀਆਂ ਲੈ ਕੇ ਆਏ, ਹੁਣ ਜੇ ਅਸੀਂ ਵਾਪਸ ਵੀ ਜਾਂਦੇ ਹਾਂ, 20-21 ਤਰੀਕ ਦੀ ਫਲਾਈਟ ਮਿਲਦੀ ਵੀ ਆ ਸਾਨੂੰ, ਉਹ ਸਾਡਾ ਤਾਂ ਡਬਲ ਖਰਚਾ ਪੈ ਗਿਆ ਨਾ। ਸਾਨੂੰ ਤਾਂ 20-25 ਹਜ਼ਾਰ ਸਿਰਫ ਆਉਣ ਜਾਣ ਦਾ ਖਰਚਾ ਪੈ ਗਿਆ। ਅਸੀਂ ਵੀਰੇ ਕੰਮ ਕਰਨ ਵਾਲੇ ਬੰਦੇ ਆ ਯਾਰ, ਅਸੀਂ ਐਂ 20-25 ਹਜ਼ਾਰ 2 ਦਿਨਾਂ ਦਾ ਖਰਾਬ ਕਰਨ ਲੱਗੇ ਤਾਂ ਫਿਰ ਕਿੱਧਰ ਜਾਵਾਂਗੇ ਅਸੀਂ?
ਤੁਸੀਂ ਇੱਥੇ ਅਧਿਕਾਰੀ ਨਾਲ ਕਿਸੇ ਨਾਲ ਗੱਲ ਕੀਤੀ?
ਅਸੀਂ ਗੱਲ, ਉਹ ਸਿੱਧੇ ਮੂੰਹ ਬੋਲਦੀ ਨਹੀਂ ਵੀਰੇ, ਉਹ ਬਹੁਤ ਵਲਗਰ ਲੈਂਗੁਏਜ ਯੂਜ਼ ਕਰ ਰਹੇ ਨੇ ਸਾਡੇ ਲਈ। ਅਸੀਂ ਕੀ ਕੀ ਕਰੀਏ? ਅਸੀਂ ਹੁਣ ਗੁਲਾਮੇ ਤੋਂ ਫੜ ਕੇ ਬਾਹਰ ਤਾਂ ਨਹੀਂ ਕੱਢ ਸਕਦੇ ਨਾ। ਉਹ ਤਾਂ ਇਵਨ ਕਿ ਸਾਡੀ ਗੱਲ ਵੀ ਨਹੀਂ ਪ੍ਰੋਪਰ ਸੁਣ ਰਹੇ। ਉਹ ਬਾਈ ਦੀ 17 ਤਰੀਕ ਦੀ ਟਿਕਟ ਸੀ, ਉਹ ਬਾਈ ਕੱਲ ਵੀ ਮੁੜਿਆ, ਅੱਜ ਵੀ ਮੁੜ ਰਿਹਾ, ਉਹਨੂੰ ਹਲੇ ਕੁਝ ਵੀ ਨਹੀਂ ਉਹਦਾ ਕੀਤਾ। ਅਸੀਂ ਵੀ ਜੇ ਕੱਲ ਦੀ ਟਿਕਟ ਲੈਣੇ ਨੇ, ਕੱਲ ਨੂੰ ਫੇਰ ਕੈਂਸਲ ਹੋ ਗਈ, ਉਹਦਾ ਕੌਣ ਜ਼ਿੰਮੇਵਾਰ ਆ ਵੀਰੇ? ਇਹ ਸਾਰਿਆਂ ਨਾਲੋਂ ਬੇਕਾਰ ਏਅਰਲਾਈਨ ਆ ਵੀਰੇ, ਏਅਰ ਇੰਡੀਆ ਐਕਸਪ੍ਰੈਸ ਵਾਲੀ, ਸਾਰਿਆਂ ਨਾਲੋਂ ਬੇਕਾਰ ਲੈਂਗੁਏਜ ਆ। ਮੈਂ ਇਹੀ ਕਹਿਣਾ ਚਾਹੁੰਦਾ ਵੀ ਕਦੇ ਵੀ ਜ਼ਿੰਦਗੀ 'ਚ ਯੂਜ਼ ਹੀ ਨਾ ਕਰੋ, ਇਹਦਾ ਬਾਇਕਾਟ ਕੀਤਾ ਜਾਵੇ ਵੀਰੇ, ਕਦੇ ਨਾ ਯੂਜ਼ ਕਰੋ, ਸਾਰਿਆਂ ਨਾਲੋਂ ਬੇਕਾਰ ਆ। ਜਦ ਸਾਨੂੰ ਇੱਥੇ ਸਹੂਲਤਾਂ ਦਿੱਤੀਆਂ ਜਾਣ, ਸਾਨੂੰ ਇਹਨਾਂ ਨੂੰ ਪੱਕਾ ਦੱਸਣਾ ਇਹ ਵੀ ਸਾਡੀ ਤੁਹਾਡੀ ਇੰਨੀ ਤਰੀਕ ਦੀ ਟਿਕਟ ਆ ਤੇ ਤੁਸੀਂ ਉਹਨਾਂ ਤਰੀਕ ਨੂੰ ਚੱਲ ਜਾਓਗੇ, ਤੇ ਜਿਹੜਾ ਸਾਡੇ ਉੱਥੇ ਦੁਬਈ 'ਚ ਨੁਕਸਾਨ ਹੋ ਰਿਹਾ ਉਹਦੀ ਵੀ ਸਾਨੂੰ ਭਰਪਾਈ ਕੀਤੀ ਜਾਵੇ।
ਕੋਈ ਏਅਰਲਾਈਨਸ ਵੱਲੋਂ ਤੁਹਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ?
ਕੁਛ ਵੀ ਨਹੀਂ ਦਿੱਤੀ ਜੀ, ਮੈਨੇਜਰ ਨਹੀਂ ਸਾਨੂੰ ਮਿਲ ਰਿਹਾ, ਮੈਨੇਜਰ ਦਾ ਨੇਮ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਕੌਣ ਆ ਉਹ, ਸਾਡੇ ਨਾਲ ਕੋਈ ਗੱਲ ਨਹੀਂ ਕਰ ਰਿਹਾ।
ਸਾਡੀ 3 ਵਜੇ ਦੀ ਫਲਾਈਟ
ਉਹ ਵੀ ਚਲੋ ਠੀਕ ਹੈ, ਸਾਨੂੰ 8 ਘੰਟੇ ਪਹਿਲਾਂ, 9 ਘੰਟੇ ਪਹਿਲਾਂ ਸਾਨੂੰ ਦੱਸ ਦੇਣ ਵੀ ਕੈਂਸਲ ਆ, ਅਸੀਂ ਠੀਕ ਹੈ ਘਰੇ ਹੀ ਰਹਿ ਪਾਂਗੇ, ਨਾ ਆਵਾਂਗੇ। ਜਦੋਂ ਅਸੀਂ ਇੱਥੇ ਪਹੁੰਚ ਗਏ ਸਾਨੂੰ ਉਦੋਂ ਮੈਸੇਜ ਆ ਰਿਹਾ ਵੀ ਤੁਹਾਡੀ ਕੈਂਸਲ ਹੋ ਗਈ। ਉਸ ਤੋਂ ਬਾਅਦ ਵੀ ਕਸਟਮਰ ਕੇਅਰ ਦਾ ਕੋਈ ਨੰਬਰ ਨਹੀਂ ਮਿਲ ਰਿਹਾ ਇਹਨਾਂ ਦਾ, ਕੋਈ ਗੱਲ ਨਹੀਂ ਕਰ ਰਿਹਾ। ਮੈਨੇਜਰ ਦੇ ਨਾਂ ਤੇ ਕੋਈ ਸਟਾਫ ਦਾ ਆ ਕੇ ਬੰਦਾ ਗੱਲ ਕਰ ਰਿਹਾ, ਉੱਤੋਂ ਵੀ ਇਹ ਕਹਿ ਰਿਹਾ ਵੀ ਮੈਂ ਏਅਰ ਇੰਡੀਆ ਤੋਂ ਨਹੀਂ, ਮੈਂ ਦੂਜੀ ਲਾਈਨ ਚੋਂ ਆ। ਉਹਦੇ ਨਾਲ ਅਸੀਂ ਕੀ ਗੱਲ ਕਰੀਏ ਜੀ ਹੁਣ?
4 ਵਜੇ ਦੀ ਫਲਾਈਟ ਹੈ ਜੀ, 1 ਵਜੇ ਇਹਨਾਂ ਨੇ ਮੈਸੇਜ ਪਾਇਆ ਹੈਗਾ।
ਇੱਕ
ਆਮ ਦੇ ਕਿੱਥੇ ਦੇ ਰਹਿਣ ਵਾਲੇ ਹੋ, ਕੀ ਮਾਮਲਾ?
ਵੀਰੇ, ਮੇਰਾ ਨਾਮ ਸਤਵੰਤ ਹੈ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਠੀਕ ਹੈ। ਮੇਰੇ ਕੋਲ ਟਿਕਟ ਆ ਏਅਰ ਇੰਡੀਆ ਦੀ ਅਤੇ ਸਾਨੂੰ ਇਹਨਾਂ ਨੇ ਕੋਈ ਇਨਫੋਰਮ ਨਹੀਂ ਕੀਤਾ ਵੀ ਤੁਹਾਡੀ ਕੋਈ ਫਲਾਈਟ ਕੈਂਸਲ ਹੋ ਰਹੀ ਹੈ ਵੈਦਰ ਕਰਕੇ। ਸਾਨੂੰ ਇਹਨਾਂ ਨੇ ਸਿਰਫ ਅੱਧਾ ਘੰਟਾ ਪਹਿਲਾਂ ਇਨਫੋਰਮ ਕਰਤਾ ਵੀ ਤੁਹਾਡੀ ਫਲਾਈਟ ਕੈਂਸਲ ਆ, ਜਦ ਕਿ ਬੋਰਡਿੰਗ ਟਾਈਮ ਦਾ ਜਿਹੜਾ ਬੋਰਡਿੰਗ ਦਾ ਟਾਈਮ ਹੁੰਦਾ ਨਾ ਵੀਰੇ, ਫਲਾਈਟ ਤੋਂ 2 ਘੰਟੇ ਪਹਿਲਾਂ ਆਪਾਂ ਐਂਟਰ ਕਰਨਾ ਹੁੰਦਾ, ਕਿਉਂਕਿ ਆਪਾਂ ਵੀਰੇ ਬਹੁਤ ਪ੍ਰੋਸੀਜਰ ਹੁੰਦਾ, ਅਸੀਂ ਉਹਨਾਂ ਨੂੰ ਲਗੇਜ ਜਮ੍ਹਾਂ ਕਰਾਉਣੇ ਆ, ਬੋਰਡਿੰਗ ਪਾਸ ਲੈਣਾ, ਤਾਂ ਜਾ ਕੇ ਸਾਡੀ ਇਮੀਗ੍ਰੇਸ਼ਨ ਹੋਣੀ ਆ। ਤੁਸੀਂ ਅੱਧਾ ਘੰਟਾ ਪਹਿਲਾਂ ਸਾਨੂੰ ਮੈਸੇਜ ਕਰ ਰਹੇ ਹੋ, ਅੱਧੇ ਘੰਟੇ 'ਚ ਕੀ ਹੋ ਜਾਊਗਾ? ਅਸੀਂ ਜਦ ਇਹਨਾਂ ਦੇ ਇੱਥੇ ਸਰਵਿਸ ਸੈਂਟਰ ਦੇ ਵਿੱਚ ਪਹੁੰਚੇ, ਜਿਹੜਾ ਇਹਨਾਂ ਦਾ ਇੱਥੇ ਬਣਿਆ ਹੋਇਆ, ਉਹ ਸਾਨੂੰ ਕਹਿੰਦੇ ਰਿਫੰਡ ਲੈ ਲਓ। ਰਿਫੰਡ ਦਾ ਬ੍ਰਦਰ ਅਸੀਂ ਕੀ ਕਰਾਂਗੇ? ਸਾਡੇ ਬਿਜ਼ਨਸ ਆ ਉੱਥੇ, ਮੇਰੇ ਖੁਦ ਦੀ ਟਰਾਂਸਪੋਰਟ ਆ ਉੱਥੇ, ਸਾਡਾ ਐਡਾ ਬਿਜ਼ਨਸ ਚੱਲ ਰਿਹਾ ਵਾ, ਅਸੀਂ ਇੰਨੇ ਕੰਪਨੀ ਨਾਲ ਉੱਥੇ ਕੰਮ ਕਰ ਰਹੇ ਹਾਂ। ਜਦ ਕਿ ਉੱਥੋਂ ਅਦਰ ਫਲਾਈਟਾਂ, ਸਪਾਈਸ ਜੈਟ ਹੋ ਗਈ ਸਰ ਜੀ, ਇੰਡੀਗੋ ਹੋ ਗਈ, ਜਦ ਉਹ ਆ ਜਾ ਰਹੀਆਂ ਵਾ, ਇਹਨਾਂ ਦੀ ਫਲਾਈਟ ਨੂੰ ਕੀ ਪ੍ਰੋਬਲਮ ਆ? ਜਦ ਮੈਂ ਇਹਨਾਂ ਦੇ ਮੈਨੇਜਰ ਨਾਲ ਗੱਲ ਕੀਤੀ, ਮੈਂ ਕਿਹਾ ਠੀਕ ਆ, ਅਗਰ ਤੈਨੂੰ ਕੋਈ ਪ੍ਰੋਬਲਮ ਆ, ਤੂੰ ਸਾਨੂੰ ਜਿਹੜੀ ਕੱਲ੍ਹ ਜਿਹਨੂੰ ਤੂੰ ਅੱਜ ਜਿਹੜੇ ਬੰਦੇ ਭੇਜ ਰਿਹਾ ਜਾਂ ਅੱਜ ਦੀ ਡੇਟ ਦੇ ਤੇਰੇ ਕੋਲ ਟਿਕਟਾਂ, ਤੂੰ ਉਹਨੂੰ ਨੈਕਸਟ ਡੇ ਕਰਦੇ, ਸਾਨੂੰ ਦੇ ਅੱਜ ਦੀਆਂ ਟਿਕਟਾਂ, ਤੂੰ ਇੱਕ ਸ਼ਡਿਊਲ ਵਾਈਜ਼ ਚੱਲ। ਕਹਿੰਦਾ ਨਹੀਂ, ਮੈਂ ਉੱਦਾਂ ਨਹੀਂ ਕਰ ਸਕਦਾ, ਅਗਰ ਤੁਸੀਂ ਰਿਫੰਡ ਲੈਣਾ ਤਾਂ ਪੈਸੇ ਆਪਣੇ ਵਾਪਸ ਲੈ ਲਓ। ਸਰ, ਅਸੀਂ ਪੈਸੇ ਲੈ ਕੇ ਕੀ ਕਰਾਂਗੇ? ਜੇ ਅਸੀਂ ਐਕਸਪੋਜ਼ ਕਰੋ ਤਾਂ 30,000 ਲੈ ਵੀ ਲਿਆ, ਮੈਨੂੰ ਇਹ ਨੈਕਸਟ 65,000 ਦੀ ਦੇ ਰਹੇ ਆ, ਤੇ ਤੁਸੀਂ ਦੱਸੋ ਮੈਂ 65,000 ਭਰੂੰਗਾ? ਜਾਂ ਤਾਂ ਸਾਨੂੰ ਦੱਸੇ ਨਾ, ਜਾਂ ਇੰਨੀਆਂ ਪਲੇਨਾਂ ਜਾ ਰਹੇ ਆ, ਇੰਨੇ ਪਲੇਨ ਜਾ ਰਹੇ, ਕਿਸੇ 'ਚ ਵੀ ਹਰੇਕ ਬੰਦੇ ਨੂੰ ਦੋ ਦੋ ਚਾਰ ਚਾਰ ਨੂੰ ਐਡਜਸਟ ਕਰਕੇ ਭੇਜਣ। ਇਹ ਸਰ ਏਅਰਲਾਈਨ ਦੇ ਹੁੰਦੇ ਆ। ਜਦੋਂ ਵੀ ਆਪਾਂ ਕੋਈ ਟਿਕਟ ਲੈਂਦੇ ਆ ਨਾ, ਇਹ ਸਾਰੀ ਰਿਸਪੌਂਸਿਬਿਲਟੀ ਉਸ ਦੀ ਹੁੰਦੀ ਹੈ। ਜਦੋਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਉਹ ਜਿੰਨਾ ਆਪਾਂ ਕਰਦੇ ਹਾਂ, ਜਿੰਨਾ ਡੀਲ ਕਰਦੇ ਹਾਂ, ਜੋ ਵੀ ਫੈਸਿਲਿਟੀ ਦੇਣੀ ਆ, ਸਾਰੀ ਰਿਸਪੌਂਸਿਬਿਲਟੀ ਉਹਨਾਂ ਦੀ ਹੁੰਦੀ ਆ। ਨਾ ਇੰਨੇ ਬੰਦੇ ਖੜ੍ਹੇ ਆ, ਕਿਸੇ ਬੰਦੇ ਨੂੰ ਕੋਈ ਚਾਹ ਪਾਣੀ ਦਾ ਅਰੇਂਜ ਹੈਗਾ? ਜਦ ਕਿ ਸਰ ਇੱਕ ਜਿਹੜੀ ਏਅਰਲਾਈਨ ਹੁੰਦੀ ਹੈ ਨਾ, ਏਅਰਲਾਈਨ ਦੇ ਵਿੱਚ ਅਗਰ ਕੋਈ ਵੀ ਤੁਹਾਡੀ ਡਿਲੇ ਹੁੰਦਾ ਜਾਂ ਕੋਈ ਵੀ ਹੁੰਦਾ, ਬਕਾਇਦਾ ਏਅਰਪੋਰਟ ਦੇ ਅੰਦਰ ਇੱਕ ਜਗ੍ਹਾ ਬਣੀ ਹੋਈ ਆ ਤੇ ਸਾਨੂੰ ਉੱਥੇ ਸਾਰੀ ਸਟੇ ਦੇਣ। ਜਿੰਨੇ ਦਿਨ ਅਸੀਂ ਇੱਥੇ ਰਹਿਣਾ, ਸਾਡਾ ਰਹਿਣ ਖਾਣ ਦਾ ਜੋ ਵੀ ਖਰਚਾ ਹੈ, ਏਅਰਲਾਈਨ ਪੇ ਕਰੂਗੀ। ਇਹ ਇੱਕ ਏਅਰਲਾਈਨ ਦੇ ਰੂਲ ਹੁੰਦੇ ਆ ਬ੍ਰਦਰ। ਇਹ ਤਾਂ ਇਹਨਾਂ ਦੇ ਮੈਨੇਜਰ ਨਾਲ ਬ੍ਰਦਰ ਸਾਡੀ ਗੱਲ ਹੋਈ ਸੀ।
ਕੋਈ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਹੈ?
ਉਹਨੂੰ ਮੈਂ ਕਿਹਾ ਤੂੰ ਪਹਿਲੀ ਗੱਲ ਤਾਂ ਸਾਡੇ ਨਾਲ ਖੜ੍ਹ ਕੇ ਗੱਲ ਕਰ, ਅਸੀਂ ਤੇਰੇ ਨਾਲ ਗੱਲ ਕਰ ਰਹੇ ਹਾਂ ਨਾ ਇੱਕ ਵਧੀਆ ਤਰੀਕੇ ਨਾਲ, ਤੂੰ ਸਾਡੇ ਨਾਲ ਗੱਲ ਕਰ। ਉਹ ਕਹਿੰਦਾ ਮੇਰੇ ਕੋਲ ਆਪਸ਼ਨਾਂ ਹੀ ਦੋ ਆ ਵੀ ਜਾਂ ਤੂੰ ਆਪਣੇ ਪੈਸੇ ਲੈ ਲੈ। ਮੈਂ ਕਿਹਾ ਠੀਕ ਆ, ਅਗਰ ਤੂੰ ਰਿਫੰਡ ਕਰਨਾ ਫਿਰ ਮੈਨੂੰ ਡਬਲ ਕਰ। ਆਪਾਂ ਕੋਈ ਵੀ ਅਗਰ ਕਿਸੇ ਦਾ ਨੁਕਸਾਨ ਕਰਦੇ ਹਾਂ ਤਾਂ ਆਪਾਂ ਨੂੰ ਜਿਹੜੇ ਪੈਸੇ ਉਹ ਡਬਲ ਪੇ ਕਰਨੇ ਪੈਂਦੇ ਆ। ਅਸੀਂ ਵੀ ਅਗਰ ਕਿਸੇ ਦਾ ਨੁਕਸਾਨ ਕਰਦੇ ਨਾ ਸਰ ਉੱਤੇ, ਸਾਨੂੰ ਵੀ ਪੈਸੇ ਡਬਲ ਪੇ ਕਰਨੇ ਪੈਂਦੇ ਆ। ਕਹਿੰਦਾ ਨਹੀਂ, ਅਸੀਂ ਡਬਲ ਪੇ ਨਹੀਂ ਕਰਨੇ। ਮੈਂ ਕਿਹਾ ਡਬਲ ਪੇ ਨਹੀਂ ਕਰਨੇ, ਠੀਕ ਆ, ਤੂੰ ਰੀਸ਼ਡਿਊਲ ਕਰ ਦੇ, ਤੂੰ ਅੱਜ ਦੀ ਨਹੀਂ ਕਰਨੀ, ਤੂੰ ਕੱਲ੍ਹ ਦੀ ਕਰ ਦੇ, ਰੀਸ਼ਡਿਊਲ ਕਰਕੇ ਸਾਨੂੰ ਟਿਕਟਾਂ ਦੇ ਸਾਰਿਆਂ ਨੂੰ। ਕਹਿੰਦਾ ਮੈਂ ਕੱਲ੍ਹ ਦੀ ਨਹੀਂ ਕਰ ਸਕਦਾ, ਜਿਹੜੀ ਮੈਨੂੰ ਇਸ਼ੂ ਹੋਊਗੀ ਡੇਟ, ਐਕਸਪੋਜ਼ ਕਰੋ ਉਹਨੂੰ 10 ਦਿਨ ਬਾਅਦ ਦੀ ਇਸ਼ੂ ਹੋ ਰਹੀ ਹੈ ਡੇਟ। ਉਹ 10 ਦਿਨ ਜਿਹੜਾ ਅਸੀਂ ਉੱਥੇ ਰਹਿਣਾ, ਇੰਨੇ ਬੰਦੇ ਆਏ ਹੋਏ ਆ, ਇਹਨਾਂ ਦਾ ਖਰਚਾ ਕੌਣ ਚੱਕੇਗਾ? ਅਸੀਂ ਆਪਣੇ ਘਰੋਂ ਆਏ ਹਾਂ, ਟਰੈਵਲ ਕਰਕੇ ਆਏ ਹਾਂ, ਉਹਦੀ ਫੀਸ, ਇੰਨਾ ਕੁਛ ਆਉਣ ਜਾਣ ਦਾ ਖਰਚਾ ਉਹ ਕੌਣ ਪੇ ਕਰੇਗਾ? ਜਦ ਕਿ ਏਅਰਲਾਈਨ ਦੀ ਰਿਸਪੌਂਸਿਬਿਲਟੀ ਆ ਬ੍ਰਦਰ ਇਹ ਚੀਜ਼ ਕਿ ਅਗਰ ਏਅਰਲਾਈਨ ਦੀ ਕੋਈ ਵੀ ਇਸ਼ੂ ਕਰਕੇ ਫਲਾਈਟ ਕੈਂਸਲ ਹੁੰਦੀ ਆ ਤਾਂ ਇਹ ਜੋ ਵੀ ਸਾਡਾ ਸਟੇ ਦਾ ਉਰੇ ਖਰਚਾ ਉਹ ਏਅਰਲਾਈਨ ਚੱਕੇ।
ਟੋਟਲ ਕਿੰਨੇ ਜਾਣੇ ਜੇ ਤੁਸੀਂ?
ਵੀਰੇ, ਘੱਟੋ ਘੱਟ ਮੇਰੇ ਹਿਸਾਬ ਨਾਲ 35 ਤੋਂ 40 ਜਣੇ ਹੈਗੇ ਆ ਜਿਨ੍ਹਾਂ ਨੇ ਦੁਬਈ ਜਾਣਾ।
50% ਹੋਣੇ ਆ। ਚਾਰ ਟਿਕਟਾਂ ਦਾ ਵੀਰੇ ਸਾਡੀਆਂ ਹੀ ਆ ਸਿਰਫ।
ਉਹਦੇ ਵਿੱਚੋਂ 10 ਤੋਂ 15 ਜਣੇ ਇਦਾਂ ਦੇ ਵੀ ਬੈਠੇ ਆ ਜਿਨ੍ਹਾਂ ਨੇ ਸਟੇ ਕਰਕੇ ਗਾਂਹ ਕੈਨੇਡਾ ਜਾਣਾ।
ਜਿਹੜੇ ਸਟੇ ਆ ਗਾਂਹ ਕੈਨੇਡਾ ਜਾਣਾ ਉਹਨਾਂ ਨੇ।
ਤੇ ਜਿਨ੍ਹਾਂ ਨੇ ਕੈਨੇਡਾ ਜਾਣਾ ਨਾ ਵੀਰੇ, ਕੈਨੇਡਾ ਦੀ ਟਿਕਟ ਵਨ ਸਾਈਡ ਦੀ 2-2 ਲੱਖ ਰੁਪਏ ਦੀ ਆ।
ਆਹ ਦੇਖੋ ਬਾਜੀ, ਹੁਣ ਕੈਮਰਾ ਘੁਮਾਇਓ। ਆਹ ਦੇਖੋ ਬਾਜੀ, ਪਲੀਜ਼ ਕੈਮਰਾ ਘੁਮਾਇਓ।
ਹਾਂ ਠੀਕ ਆ, ਵਨ ਸਾਈਡ ਦੀ 2-2 ਲੱਖ ਰੁਪਏ ਦੀ ਇਹਨਾਂ ਦੀ ਟਿਕਟ ਆ ਵੀਰੇ ਵਨ ਸਾਈਡ ਦੀ।
ਆਹ ਇੰਨੀ ਸਟੇ ਆ।
ਤਾਂ ਸੋਚੋ ਵੀਰੇ, ਜੇ ਇਹਨੇ 10 ਜਣੇ ਨੇ ਵੀ ਜਾਣਾ ਤਾਂ 20 ਲੱਖ ਰੁਪਈਆ ਹੋ ਗਿਆ ਵੀਰੇ।